ਇੱਧਰ ਪਾਤਾ ਬੇਬੇ ਨੇ ਤੇਲ ਤੇ ਹੁਣ ਕੁੱਕੜੂ ਬਣੂਗਾ। ਚੱਕੋ ਜੀ, ਹੁਣ ਥੋੜਾ ਟਾਈਮ ਥੋੜਾ ਜਿਹਾ ਤੇਲ ਇੱਧਰ ਹੋਰ ਪਾ ਰਹੀ ਹੈ ਬੇਬੇ ਆਪਣੀ, ਤੇ ਤੇਲ ਪਾਤਾ ਪਤੀਲੇ 'ਚ।
ਜੀਰਾ ਪਿਆ ਮੰਮੀ, ਜੀਰਾ ਹੈ ਨਹੀਂ ਉੱਪਰ।
ਦੋਸਤੋ, ਹੁਣ ਲੱਗੀ ਬੇਬੇ ਜੀਰਾ ਪਾਣ।
ਮਿਰਚ ਘੱਟ ਸੀਗੀ, ਦੇ ਦੋ।
ਨਾ ਆਪ ਆ ਮੰਮੀ।
ਤੇ ਜਿਹੜਾ ਮੀਟ ਬਣ ਰਿਹਾ ਨਾ, ਇਹ ਤਿੰਨ ਕਿਲੋ ਬਣ ਰਿਹਾ ਹੈਗਾ ਤੇ ਬੜਾ ਪਤੀਲਾ ਹੈਗਾ।
ਉਹ ਪਾ ਦੇ, ਲਾਲ ਪਾ ਦੇ, ਲਾਲ ਸਰੀ ਹੋ ਜਾਗੀ। ਜਾਂ ਕੋਈ ਰਹਿਣ ਦੇ, ਧਨੀਆ ਪਾ ਦੇ।
ਤੇ ਤੇਲ ਹੋ ਗਿਆ ਗਰਮ,
ਤੇਲ ਨਾ ਫੋਟੋ ਲਿਆਈ।
ਬਸ ਲਾਲ ਪਾ ਦੇ।
ਹਾਂ, ਤੇ ਤੇਲ ਹੋ ਗਿਆ ਗਰਮ, ਜੀਰਾ ਪਾਤਾ ਹੁਣ ਬੇਬੇ ਨੇ।
ਤੇਰੀ ਕਾਹਨੂੰ ਲਿਆਂਦਾ ਇੰਨਾ ਕਤਾ।
ਤੇ ਉਧਰ ਹੁਣ ਪਾਊਗੀ ਬੇਬੇ ਮਸਾਲੇ। ਉਹ ਪਿਆ ਹੈਗਾ ਪਿਆਜ਼, ਉਹ ਸਾਰੇ ਮਸਾਲੇ ਆ ਗਏ, ਉਧਰ ਲਾਲ ਮਿਰਚ ਪਈ ਆ। ਤੇ ਹੁਣ ਬੇਬੇ ਦੇ ਰਹੀ ਇਹਦੇ ਵਿੱਚ ਗੇੜਾ। ਤੇ ਉਸ ਤੋਂ ਬਾਅਦ ਹੁਣ ਅੱਗੇ ਦੇਖੋ ਬੇਬੇ ਕੀ ਪਾਊਗੀ। ਹੁਣ ਬੇਬੇ ਪਾਉਣ ਲੱਗੀ ਹੈ ਪਿਆਜ਼, ਗ੍ਰਾਈਂਡ ਕਰੇ ਹੋਏ ਨੇ। ਚੱਕੋ ਜੀ, ਗ੍ਰਾਈਂਡ ਕੀਤੇ ਹੋਏ ਪਿਆਜ਼ ਹੁਣ ਬੇਬੇ ਨੇ ਪਾਤੇ। ਤੇ ਹੁਣ ਥੋੜਾ ਟਾਈਮ ਪਿਆਜ਼ ਭੁੰਨਿਆ ਜਾਊਗਾ ਹਨਾ, ਤੇ ਪਿਆਜ਼ ਭੁੰਨ ਕੇ ਉਸ ਤੋਂ ਬਾਅਦ ਪੀਸ ਪਾਏ ਜਾਣਗੇ ਇਹਦੇ ਵਿੱਚ। ਤੇ ਹੁਣ ਬੇਬੇ ਕੜਛੀ ਮਾਰ ਰਹੀ ਹੈਗੀ ਚੰਗੀ ਤਰ੍ਹਾਂ ਹਨਾ। ਤੇ ਹੁਣ ਮਸਾਲਾ ਥੋੜਾ ਟਾਈਮ ਭੁੰਨੂਗਾ, ਜਦ ਤੱਕ ਮਸਾਲਾ ਲਾਲ ਨਹੀਂ ਹੁੰਦਾ ਨਾ, ਵੀ ਜਦ ਤੱਕ ਵਧੀਆ ਰੰਗ ਨਹੀਂ ਫੜਦਾ ਹੈਗਾ। ਤੇ ਚਿਕਨ ਲੱਗ ਰਿਹਾ ਧੋਣ। ਚਿਕਨ ਵਾਲੇ ਪੀਸ ਦੇਖੋ, ਤਿੰਨ ਕਿਲੋ ਆ, ਪੂਰਾ ਤਿੰਨ ਕਿਲੋ। ਕਿਉਂ ਵੀ ਅਜੇ ਕਰੀ ਮਾੜਾ ਜਿਹਾ ਹੈਲੋ ਗਾਇਸ।
ਹੂੰ ਹੂੰ ਨਾ ਮੇਰੀ ਨਾ।
ਠੀਕ ਹੈ। ਤੇ ਇੱਧਰ ਲੱਗ ਰਿਹਾ ਚਿਕਨ ਸਾਫ਼ ਕਰਨ, ਤਿੰਨ ਕਿਲੋ ਚਿਕਨ ਆ ਇਹ, ਤੇ ਸਾਫ਼ ਕਰਨ ਲੱਗ ਰਿਹਾ ਹੁਣ ਇਹਨੂੰ, ਵਾਸ਼ ਕਰ ਰਿਹਾ ਚੰਗੀ ਤਰ੍ਹਾਂ। ਹੁਣ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਇਹ ਜਾਊਗਾ ਪਤੀਲੇ ਦੇ ਵਿੱਚ। ਚੱਕੋ, ਪੀਸ ਚੈੱਕ ਕਰੋ ਯਾਰ ਤੁਸੀਂ ਸਾਰੇ ਜਾਣੇ, ਪਹਿਲੀ ਗੱਲ ਤਾਂ ਜਮਾ ਲਾਲ ਲਾਲ ਪੀਸ ਪਏ ਨੇ, ਦੇਖੋ ਠੀਕ।
ਉਂਗਲੀ ਦੁਖਦਾ ਨਹੀਂ ਕੀ ਕਰਦਾ।
ਲਓ ਵੀ ਦੋਸਤੋ, ਮਸਾਲਾ ਗਿਆ ਭੁੰਨ ਹੁਣ, ਤੇ ਹੁਣ ਪਾਊਗੀ ਬੇਬੇ ਆਪਣੀ ਮਿਰਚਾਂ ਤੇ ਨੂਣ। ਤੇ ਨੂਣ ਮਿਰਚ ਹੁਣ ਪਾਤਾ
ਵਿੱਚ ਮਾਰਦੀ ਕੜਛੀ।
ਤੇ ਵਿੱਚ ਮਾਰਤੀ ਕੜਛੀ।
ਸਮੈਲ ਫੁੱਲ ਆ ਰਹੀਆਂ ਨੇ, ਸਵਾਦ ਆ ਰਿਹਾ ਪੂਰਾ।
ਸਮੈਲ ਬਹੁਤ, ਹਾਂ, ਸਮੈਲ ਤਾਂ ਪੁੱਛੋ ਨਾ ਜੀ, ਮਤਲਬ ਇੰਨੀ ਕੁ ਵਧੀਆ ਖੁਸ਼ਬੂ ਆ ਰਹੀ ਹੈ ਨਾ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਮਸਾਲੇ ਦੀ, ਕਿਆ ਬਾਤ ਹੈ।
ਤੁਸੀਂ ਚੈੱਕ ਕਰ ਸਕਦੇ ਹੋ ਮਸਾਲਾ ਚੱਕੀ ਮੜਾ ਕੜਛੀ।
ਤੁਸੀਂ ਮਸਾਲੇ ਦੀ
ਮਸਾਲੇ ਦਾ ਰੰਗ ਚੈੱਕ ਕਰੋ ਮੇਰਾ ਵੀਰਾ,
ਜਮਾ ਲਾਲ ਲਾਲ,
ਜਮਾਂ ਲਾਲ ਪਿਆ। ਮਸਾਲੇ ਤੋਂ ਬਾਅਦ ਚਿਕਨ ਪੈ ਜਾਣਾ ਇਹਦੇ ਵਿੱਚ, ਫਿਰ ਤੁਸੀਂ ਸੋਚੋ ਕੀ ਸਵਾਦ ਬਣਦਾ।
ਆਹ ਕਿਆ ਬਾਤ ਹੈ।
ਹਜੇ ਤੂੰ ਪਾ ਦੇ ਕਰ।
ਮਸਾਲਾ ਭੁੰਨਣ ਦੋ ਹੁਣ ਥੋੜਾ ਜਿਹਾ, ਤੇ ਆ ਪਾ ਰਹੀ ਹੈ ਹੁਣ ਗਰਮ ਮਸਾਲਾ।
ਪੰਜਾਹ ਕਿੱਥੇ ਦੇ ਦੋ ਸੌ ਦੇ ਦਿੱਤੇ ਮੈਂ।
ਉਹ ਤਾਂ ਮੁੜ ਪਾਉਂਗੀ ਮੈਂ, ਹੁਣ ਪਾਉਂਗੀ, ਦੁੱਧ ਲਿਆਉਣਾ ਬੰਦਾ।
ਗਰਮ ਮਸਾਲਾ ਬੇਬੇ ਨੇ ਪਾਤਾ ਪਤੀਲੇ ਦੇ ਵਿੱਚ, ਤੇ ਹੁਣ ਘੁਮਾ ਰਹੀ ਹੈ ਕੜਛੀ। ਤੇ ਦਿਖਾਈ ਬੇਬੇ ਮਾੜਾ ਜਿਹਾ ਰੰਗਤ। ਆਹ ਦੇਖ, ਮਸਾਲਾ ਬਿਲਕੁਲ ਭੁੰਨ ਗਿਆ ਹੁਣ, ਕੜਛੀ ਚੱਲ ਪਈ। ਮੈਗੀ ਮਸਾਲਾ ਵੀ ਪਾਤਾ, ਗਰਮ ਮਸਾਲਾ ਵੀ ਪਾਤਾ, ਸਾਰੇ ਮਸਾਲੇ ਪਾਤੇ। ਤੇ ਹੁਣ ਪਾਊਗੀ ਬੇਬੇ ਟਮਾਟਰ, ਗ੍ਰਾਈਂਡ ਕੀਤਾ ਹੋਇਆ ਟਮਾਟਰ ਵੀ ਪਾਤਾ।
ਹੁਣ ਬਣ ਜਾਣਾ ਹੋਰ ਵੀ ਜ਼ਿਆਦਾ ਘੈਂਟ। ਮਸਾਲਾ ਦੇਖੋ ਤੁਸੀਂ ਕਿੰਨਾ ਘੈਂਟ ਬਣ ਰਿਹਾ ਪਹਿਲੀ ਗੱਲ ਤਾਂ। ਤੇ ਮੀਟ ਦੀ ਤਾਂ ਤੁਸੀਂ ਆਪੇ ਸੋਚ ਲਓ ਵੀ ਬੇਬੇ ਇਕੱਲਾ ਹੀ ਛੱਡ ਦਿਓ ਵੀ ਬਹੁਤ ਘੈਂਟ ਬਣਾ ਦੂ। ਆਹ ਪੈ ਗਈਆਂ ਹਰੀਆਂ ਮਿਰਚਾਂ ਤੇ ਮਸਾਲੇ ਵੀ ਸਾਰੇ ਪੈ ਗਏ, ਟਮਾਟਰ ਦਾ ਵੀ ਪੈ ਗਿਆ ਉਹ ਗ੍ਰਾਈਂਡ ਕੀਤਾ ਹੋਇਆ, ਤੇ ਲਾਲ ਆਪਣਾ ਹਰੀਆਂ ਮਿਰਚਾਂ ਵੀ ਪੈ ਗਈਆਂ। ਤੇ ਹੁਣ ਮਸਾਲਾ ਦੇਖੋ ਯਾਰ ਕਿਵੇਂ ਕਰ ਰਿਹਾ। ਮਸਾਲਾ ਭੁੰਨ ਗਿਆ ਸਾਰਾ ਤੇ ਪਤਕ ਪਤਕ ਲੱਗ ਗਿਆ ਹੁਣ ਕਰਨ। ਲੋ ਵੀ ਦੋਸਤੋ, ਮੀਟ ਆ ਗਿਆ ਹੁਣ ਤੇ ਹੁਣ ਲੱਗੇ ਨੇ ਪੀਸ ਪੈਣ। ਚੱਕ ਬਈ।
ਪੀਸ ਲੱਗੇ ਨੇ ਪੈਣ ਦੇ। ਮੇਰਾ ਵੀਰ, ਪੀਸ ਚੈੱਕ ਕਰਾ। ਪੀਸ ਮਾੜਾ ਜਿਹਾ ਮੁੱਠੀ ਚੈੱਕ ਕਰਾ।
ਪੀਸ ਚੈੱਕ
ਆ ਕਹਿੰਦੇ ਪੀਸ ਨੇ ਮੇਰਾ ਵੀਰ, ਆਹ ਕੱਲਾ ਕੱਲਾ ਪੀਸ ਡੇਗਦਾ ਨਾ ਅੰਦਰ, ਸਵਾਦ, ਮੂੰਹ 'ਚ ਪਾਣੀ, ਪੁੱਛਣਾ ਪਾਣੀ ਵਾਲੀ ਗੱਲ ਨਾ ਪੁੱਛ ਮੇਰਾ ਵੀਰ। ਹਾਂ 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 ਬਾਈ, ਬਾਈ ਦਿਖਾ, ਮੀਟ ਵਾਲਾ ਡੋਂਗਾ ਦਿਖਾ ਦੇ ਇੱਕ ਵਾਰੀ, ਮੀਟ ਵਾਲਾ ਡੋਂਗਾ। ਆ ਕਿਆ ਬਾਤਾਂ ਨੇ, ਦੋਏ ਹੱਥਾਂ ਨਾਲ ਮੀਟ ਚੱਲ ਰਿਹਾ ਮੇਰਾ ਵੀਰ। ਕੜਛੀ ਮਾਰ ਦੇ ਇੱਕ ਵਾਰੀ, ਜੇ ਕੜਛੀ ਵੱਜ ਸਵਾਦ ਆ ਜੀ ਗੱਲ। ਇਹ ਆਹ ਮਾਤਾ ਨੇ ਫੇਰ ਦੀ ਕੜਛੀ ਤੇ ਮਾੜਾ ਜਿਹਾ ਲਾਲੀ ਲਾਲੀ ਚੈੱਕ ਕਰਾ ਮੀਟ ਦੀ, ਲਾਲੀ ਚੈੱਕ ਕਰਾ ਇੱਕ ਵਾਰੀ, ਲਾਲੀ ਚੈੱਕ ਹੋ ਜੇ ਗੱਲ ਬਣ ਜੀ। ਇਹ ਖੜ ਜਾਓ ਮੇਰਾ ਵੀਰੇ। ਵਾਹ, ਆਹ ਦੇਖੋ ਜੀ, ਮੀਟ ਬਣ ਗਿਆ, ਬਣ ਗਿਆ ਕੀ, ਹਜੇ ਤਾਂ ਗੱਲ ਬਣੀ ਹੈ। ਜਦੋਂ ਗੱਲਾਂ ਬਾਤਾਂ ਹੋਣ ਲੱਗ ਗਈਆਂ ਤੁਹਾਨੂੰ ਚੈੱਕ ਕਰਾਵਾਂਗੇ ਤੇ ਕੋਲੀ 'ਚ ਪਾ ਕੇ ਚੈੱਕ ਕਰਾਵਾਂਗੇ।
ਮੀਟ ਲਾਲ ਘੱਟ ਹੋ ਗਈ, ਲਾਲ ਘੱਟ ਹੋ ਗਈ ਕਾਦੀ ਕਮੀ।
ਲਾਲ ਹਰੀ ਮਿਰਚਾਂ ਪਾਤੀ।
ਸੱਚ ਡੱਬੀ ਵਾਲੀ ਫਿਰ ਵੀ ਘੱਟ ਆ ਵੀਰ ਮੇਰਾ, ਕੜਛੀ ਮਾਰਦੀ ਹਲਕੀ ਹਲਕੀ ਕੜਛੀ ਆ ਜਿਹੜੀ ਆ ਪਤੀਲੇ ਵਾਲੀ ਟਨ ਟਨ
ਪਾਣੀ।
ਹੈਲੋ।
ਸੁਣਦੇ ਆ ਨਾ ਬਾਈ, ਕਿਆ ਬਾਤਾਂ ਨੇ। ਤਾਂ ਮੀਟ 'ਚ ਦੱਬ ਕੇ ਕੜਛੀ ਵੱਜ ਗਈ।
ਲੈ ਜਾਂਦੇ।
ਥੋੜ੍ਹੇ ਥੋੜ੍ਹੇ ਆਂਚ ਤੇ ਚੱਲ ਰਿਹਾ, ਥੋੜ੍ਹਾ ਥੋੜ੍ਹਾ ਆਂਚ, ਜੇ ਆਂਚ ਮਾੜਾ ਜਿਹਾ ਵੱਧ ਜੇ ਗੱਲ ਬਣ ਜੇ, ਪਰ ਹੀਟਰ ਅਸੀਂ ਵਧਾ ਨਹੀਂ ਸਕਦੇ, ਜਿੰਨਾ ਕੁ ਹੈਗਾ ਉਨੇ ਕੁ ਨਾਲ ਕੰਮ ਸਾਰਨਾ ਪਊਗਾ।
ਲੈ ਪਰੋਂ ਬਸ ਹਜੇ ਉਹ ਨਾ ਪਾਈ, ਪਾਣੀ ਨਾ ਪਾਈ, ਬੰਦ
ਚਲੋ।
ਤੇ ਆਹ ਹਾ ਹਾ, ਕਿਆ ਪੀਸ ਬਾਈ ਪੀਸ, ਹੁਣੇ ਦੇਖ ਕੇ ਮੂੰਹ 'ਚ ਪਾਣੀ ਆਉਣ ਲੱਗ ਰਿਹਾ।
ਕਰ।
ਜਦੋਂ ਬਣ ਗਿਆ ਪਤਾ ਨਹੀਂ ਕੀ ਬਣਨਾ। ਥੋੜ੍ਹਾ ਜਿਹਾ ਕੌਲੀ 'ਚ ਪਾ ਕੇ ਚੈੱਕ ਕਰਾਵਾਂਗੇ। ਮਾੜਾ ਜਿਹਾ ਬਸ ਆਂਚ ਲੱਗ ਜਾਣ ਤਾਂ ਮਾੜਾ ਜਿਹਾ ਇੱਕ ਪਦਕ ਪਦਕ ਦੀ ਆਵਾਜ਼ ਆਊਗੀ, ਉਦੋਂ ਮੀਟ ਬਣ ਜੂ ਮੇਰਾ ਵੀਰ। ਲੈ ਮੇਰਾ ਵੀਰ, ਹੁਣ ਅਸੀਂ ਡਲੀ ਚੈੱਕ ਕਰ ਲੈ ਪੀਸ, ਡਲੀ ਗਲਤੀ ਹੋ ਗਈ। ਇਹ ਆਹ ਪਾ ਲਿਆ ਕੋਲੀ 'ਚ, ਮਾੜਾ ਤਰੀ ਚੈੱਕ ਕਰਾ। ਵਾਹ ਜੀ ਵਾਹ, ਕਿਆ ਚੀਜ਼ਾਂ ਨੇ, ਆਹ ਹਾ। ਲੈ ਮੇਰਾ ਵੀਰ, ਮਾੜਾ ਜਿਹਾ ਫੂਕ ਮਾਰ ਕੇ ਠੰਡਾ ਕਰ ਲਈਏ, ਕਦੇ ਮੂੰਹ ਮਚਾਲੀ ਚੋ ਚੋ ਚਾ। ਤਰੀ ਨੂੰ ਦੇਖ ਕੇ ਲੱਗਦਾ ਵੀ ਵਾਹ ਕਿਆ ਬਾਤ ਆ, ਤਰੀ ਦੇਖ ਕੇ ਬਹੁਤ ਮੂੰਹ ਚੋਂ ਪਾਣੀ ਆਉਣ ਲੱਗ ਰਿਹਾ ਮੇਰਾ ਵੀਰ। ਜੇ ਤੁਸੀਂ ਲਵੇ ਹੁੰਦੇ ਨਾ, ਜ਼ਰੂਰ ਤੁਹਾਨੂੰ ਚੈੱਕ ਕਰਾਂਦੇ, ਪਰ ਸੌਰੀ ਹੈ। ਤੁਸੀਂ ਵੀਡੀਓ ਦੇਖ ਕੇ ਦੱਸਿਓ ਵੀ ਕਿਵੇਂ ਕਿਵੇਂ ਬਣਿਆ, ਮਸਾਲੇ ਤੋਂ ਲੈ ਕੇ ਹੁਣ ਤੱਕ ਕਿਵੇਂ ਬਣਿਆ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ।
ਖੁਸ਼ ਹੋ ਜਾਓ। ਤੇ ਇੱਧਰ ਲੱਗ ਗਿਆ ਮੇਰਾ ਯਾਰ ਪੀਣ ਮੀਟ ਦੀ ਤਰੀ।
ਆਹ ਕਿਆ ਬਾਤਾਂ ਨੇ ਬਈ ਵਾਹ। ਚੈੱਕ ਮਾੜਾ ਜਿਹਾ ਕਰਦੇ ਹਾਂ ਚੈੱਕ, ਮਾੜਾ ਜਿਹਾ ਮੈਨੂੰ ਕਰੜਾ ਮਹਿਸੂਸ ਹੁੰਦਾ, ਮਾੜੀ ਜਿਹੀ ਆਂਚ ਹੋਰ ਲੱਗੂਗੀ। ਇਹ ਹਾਂ ਖੜਮਾ ਜਿਹਾ ਬਣ ਗਿਆ, ਸਵਾਦ ਬਣ ਗਿਆ ਪਰ ਆਹ ਵਾਹ ਜੀ ਵਾਹ।
ਪੀਸ ਚੈੱਕ ਕਰੋ।
ਤਰੀ ਚੈੱਕ ਕਰ ਬਈ, ਤਰੀ ਕਿੰਨੀ ਗਾੜ੍ਹੀ ਆ।